ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਸਭ ਠੀਕ ਹੋਣਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਬਹੁਤ ਕੁਝ ਪਿਛਲੇ ਦਿਨਾਂ 'ਚ ਦਿੱਤਾ, ਉਹਦੇ ਲਈ ਧੰਨਵਾਦ। ਅੱਜ ਗੁਰੂ ਸਾਹਿਬ ਦੇ ਫਤਿਹਗੜ੍ਹ ਸਾਹਿਬ ਵਿਖੇ ਜਾਣ ਦਾ ਮੌਕਾ ਮਿਲਿਆ ਤਾਂ ਉੱਥੋਂ ਵਾਪਸ ਜਲਾਲਾਬਾਦ ਜਾ ਰਿਹਾ ਸੀ। ਸੋਚਿਆ ਤੁਹਾਡੇ ਨਾਲ ਗੱਲਬਾਤ ਕਰ ਲਈਏ, ਬਹੁਤ ਦਿਨ ਹੋ ਗਏ ਸੋਸ਼ਲ ਮੀਡੀਆ ਤੋਂ ਤਿੰਨ ਦਿਨ ਲਈ ਲਗਾਤਾਰ ਆਊਟ ਸੀ, ਪਰ ਇਸ ਤਿੰਨ ਦਿਨਾਂ ਨੇ ਜਲਾਲਾਬਾਦ ਦੀ ਤਰੱਕੀ ਲਈ ਬਹੁਤ ਕੁਝ ਨਵੇਂ ਫੰਡ ਆਉਣੇ, ਸੈਂਕਸ਼ਨ ਵੀ ਹੋ ਗਏ, ਪਰ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਵੇਖਦੇ ਹੋਏ ਆਪਾਂ ਨਾ ਅਨਾਉਂਸ ਕਰਨੇ ਆ, ਨਾ ਹੀ ਕੋਈ ਖੁਸ਼ੀ ਮਨਾਉਣੀ ਹੈ। ਨਵੇਂ ਸਾਲ 'ਚ ਨਵੇਂ ਤੋਹਫੇ ਦੇਣਗੇ ਜਲਾਲਾਬਾਦ ਨੂੰ। ਬਹੁਤ ਦਿਨਾਂ ਤੋਂ ਉਮੀਦ ਸੀ ਇਹ ਕੰਮ ਜਲਦੀ ਹੋ ਜਾਣ, ਪਰ ਚਲੋ ਜਦੋਂ ਜਿਹੜਾ ਕੰਮ ਜਦੋਂ ਹੋਣਾ ਹੋਵੇ ਉਦੋਂ ਹੀ ਹੁੰਦਾ। ਕਿਉਂਕਿ ਪਹਿਲਾਂ ਵੀ ਪੱਚੀ ਦਿਨ ਇਲੈਕਸ਼ਨ 'ਚ ਰਹੇ, ਚੰਡੀਗੜ੍ਹ ਆਇਆ ਨਹੀਂ ਗਿਆ। ਸੋ ਅੱਜ ਚੰਡੀਗੜ੍ਹ ਆਇਆ ਸੀ ਸੰਡੇ, ਔਰ ਤਿੰਨ ਦਿਨ ਲਗਾਤਾਰ ਆਫਿਸ ਕੰਮ ਕਰਕੇ ਦਫ਼ਤਰਾਂ 'ਚ ਆਪਦੇ ਹਲਕੇ ਲਈ, ਜੋ ਮੇਰਾ ਕੰਮ ਹੈ ਹਮੇਸ਼ਾ, ਕਿਉਂਕਿ ਜਿੰਨੀ ਵੀ ਪ੍ਰਪੋਜ਼ਲਸ ਨੇ, ਜਿੰਨੇ ਵੀ ਫੰਡਿੰਗ ਹੈ, ਉਹ ਚੰਡੀਗੜ੍ਹ ਤੋਂ ਹੀ ਹੋਣੀ ਆ। ਸੋ ਜਲਾਲਾਬਾਦ ਲਈ ਨਵੀਂ ਅਨਾਉਂਸਮੈਂਟ ਜਲਦੀ ਕਰਾਂਗੇ ਔਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਹੌਸਲਾ ਵਧਾ ਦਿੰਦੇ ਹੋ, ਕੰਮ ਡਬਲ ਕਰਨਾ ਪੈਂਦਾ। ਵੀ ਤੁਹਾਡੇ ਨਾਲ ਵਾਅਦਾ ਸੀ ਵੀ ਜੇ ਰਿਜ਼ਲਟ ਠੀਕ ਆਇਆ ਤਾਂ ਸਾਢੇ ਤਿੰਨ ਸਾਲ ਵਰਸਸ ਸਵਾ ਸਾਲ। ਹਾਂ, ਇਹ ਸ਼ਾਰਟ ਹੀ ਹੈ, ਉਦੋਂ ਬਾਅਦ ਗ੍ਰਾਂਟ ਵੀ ਆਊਗੀ ਔਰ ਪਿੰਡਾਂ 'ਚ ਕੁਛ ਨਵਾਂ ਵੇਖੂਗਾ। ਔਰ ਜਲਾਲਾਬਾਦ ਲਈ ਵੀ ਕੋਈ ਨਵੀਂ ਅਨਾਉਂਸਮੈਂਟ ਹੈ, ਬਹੁਤ ਵੱਡਾ ਕੰਮ ਹੋਣਾ ਹੈ ਔਰ ਚੰਗਾ ਵੀ ਸਮਝਣਗੇ ਲੋਕ, ਕਿਉਂਕਿ ਕਿਸੇ ਤੋਂ ਕੰਮ ਹੋਇਆ ਨਹੀਂ, ਸਿਰਫ ਮੁੱਖ ਮੰਤਰੀ ਤੁਹਾਡੇ ਕਰ ਸਕਦੇ ਸੀ ਔਰ ਮੁੱਖ ਮੰਤਰੀ ਸਾਹਿਬ ਨੇ ਇੱਕ ਮਿੰਟ ਲਾਇਆ, ਉਹ ਕੰਮ ਕਰਨ ਲੱਗਿਆ। ਔਰ ਅਰਨੀ ਵਾਲੇ ਲਈ ਵੀ ਨਵੀਂ ਅਨਾਉਂਸਮੈਂਟ ਹੈ। ਅਰਨੀ ਵਾਲਾ ਇੱਕ ਵੱਖਰਾ ਕੰਮ ਹੋਣਾ ਹੈ, ਸ਼ਾਇਦ ਉਹ ਪੰਜਾਬ 'ਚ ਪਹਿਲਾਂ ਨਹੀਂ ਹੋਇਆ ਹੋਣਾ। ਬਸ ਦੋ ਕੁ ਦਿਨ ਹੋਰ ਵੇਟ ਕਰ ਲਓ, ਦੋ ਤਿੰਨ ਦਿਨ। ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਹਲਕੇ 'ਚ ਨਵੀਆਂ ਸਮਤੀਆਂ ਬਣੀਆਂ, ਨਵੀਆਂ ਰੌਣਕਾਂ ਲੱਗੀਆਂ, ਬੜੀ ਜਲਦੀ ਨਵੇਂ ਚੇਅਰਮੈਨ ਮਿਲਣਗੇ ਤੁਹਾਨੂੰ। ਤੁਹਾਡੇ ਡਿਵੈਲਪਮੈਂਟ ਦੇ ਕੰਮ ਡਬਲ ਰਫ਼ਤਾਰ ਨਾਲ ਚੱਲਣਗੇ। ਹੁਣ ਤੁਹਾਡੀ ਮਰਜ਼ੀ ਨਾਲ ਹੀ ਤੁਹਾਡੇ ਪਿੰਡਾਂ ਦੀ ਗ੍ਰਾਂਟ ਇਸ਼ੂ ਹੋਊਗੀ, ਨਾ ਕੋਈ ਰੋਕ ਟੋਕ ਹੋਊਗੀ, ਨਾ ਕੋਈ ਬਲੈਕਮੇਲ ਕਰੂਗਾ।
ਧੁੰਦ ਬਹੁਤ ਹੈ ਅੱਜ, ਪਰ ਚਲੋ ਫਰਜ਼ ਹੈ, ਅਦਾ ਤਾਂ ਕਰਨਾ ਹੀ ਹੈ। ਸਵੇਰੇ ਸਾਢੇ ਨੌ ਆਰਨੀ ਵਾਲੇ ਜਾਣਾ ਹੈ, ਥੋੜਾ ਜਿਹਾ ਲੇਟ ਹੋ ਜਾਵਾਂਗੇ, ਬਟ ਟਾਈਮ ਦੀ ਕੋਸ਼ਿਸ਼ ਕਰਦੇ ਹਾਂ ਪੂਰੇ ਤੇ ਪਹੁੰਚ ਜਾਈਏ। ਰਸ਼ ਬਹੁਤ ਸੀ ਫਤਿਹਗੜ੍ਹ ਸਾਹਿਬ, ਤਾਂ ਲੇਟ ਹੋ ਗਏ। ਸਭ ਦਾ ਬਹੁਤ ਬਹੁਤ ਧੰਨਵਾਦ। ਔਰ ਸ਼ਹੀਦੀ ਦਿਹਾੜਿਆਂ 'ਚ ਬਹੁਤ ਧਿਆਨ ਰੱਖੋ, ਕੋਈ ਆਪਦੇ ਤੋਂ ਉਹੋ ਜਿਹਾ ਕੰਮ ਨਾ ਹੋਵੇ ਜਿਹਦੇ ਨਾਲ ਆਪਾਂ ਨੂੰ ਆਪਦੇ ਸਮਾਜ ਨੂੰ ਚੰਗਾ ਨਾ ਲੱਗੇ। ਨਾ ਕੋਈ ਵੱਡੀ ਖੁਸ਼ੀ ਮਨਾਓ, ਔਰ ਹੋ ਸਕਦਾ ਤਾਂ ਵੱਧ ਤੋਂ ਵੱਧ ਗੁਰੂ ਸਾਹਿਬ ਦੇ ਲਈ ਜੋ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਜਾਓ ਔਰ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਆਓ। ਸਭ ਦਾ ਬਹੁਤ ਬਹੁਤ ਧੰਨਵਾਦ, thank you. ਜਲਦੀ ਨਵੀਂ ਅਨਾਉਂਸਮੈਂਟ ਨਾਲ ਮਿਲਦੇ ਹਾਂ ਤਿੰਨ ਚਾਰ ਦਿਨ ਬਾਅਦ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।